ਅਹ ਜਿਹੜੇ ਆਪਣੇ ਮਾਤਾ ਜੀ ਸੀ, ਉਹਨੇ ਸਟਰਗਲ ਟਾਈਮ 'ਚ ਵੀ ਮੇਰੇ ਨਾਲ ਰਹੇ। ਜਿੱਦਾਂ ਦੇ ਮੈਂ ਪਿੰਡ 'ਚ ਰਿਹਾ, ਜਿੱਦਾਂ ਮਤਲਬ ਥੋੜਾ ਜਿਹਾ ਪੜ੍ਹੇ ਸੀਗੇ, ਉਹਦੇ ਕਰਕੇ ਉਹ ਨਾਲ ਨਾਲ ਬਸ ਸਟਰਗਲ ਜਦੋਂ ਕਰਦੇ ਸੀ, ਮਾਨਸਾ ਆਪਣਾ ਜਾਣਾ ਜਾਂ ਮੈਂ ਬਠਿੰਡੇ ਪੜ੍ਹਿਆ, ਹੋਸਟਲਾਂ 'ਚ ਰਿਹਾ, ਜਿੱਥੇ ਵੀ ਰਿਹਾ, ਸੋ ਅਹ, ਮਾਤਾ ਨੇ ਨਾਲ ਹੀ ਮੇਰੇ ਸਾਰੀ ਸਟਰਗਲ ਦੇਖੀ ਸੀ। ਅਹ ਉਹਦੇ ਨਾਲ ਸਵੇਰ ਸ਼ਾਮ ਕਰਦੇ ਸੀ। ਜਦੋਂ ਦਾ ਲੋਕਡਾਊਨ ਹੋਇਆ, ਬਾਹਰ ਗਏ, ਉਹਦੇ ਚੱਕਰ ਵੀ ਉਹਦੇ ਵਿੱਚ ਉਹ ਥੋੜਾ ਜਿਹਾ ਮਾਤਾ ਪਿੰਡ ਆ ਗਏ। ਸਾਰੀ ਉਮਰ ਮੇਰੇ ਨਾਲ ਰਹੇ, ਤਿੰਨ ਚਾਰ ਮਹੀਨੇ ਇੱਥੇ ਰਹੇ। ਇੱਥੇ ਉਹਨੂੰ ਅਹ, ਹੁਣ ਜਿਹੜੇ ਲਾਸਟ ਵਾਲੇ ਟਾਈਮਾਂ ਦੇ ਵਿੱਚ ਬੜੀ ਖੁਸ਼ ਸੀ ਤੇ ਮਾਤਾ ਗੱਡੀ 'ਚ ਬੈਠੇ, ਅਹ, ਨਾਲ ਦੁੱਧ ਦਾ ਡੋਲੂ ਕਾੜਨੀ ਵਾਲਾ, ਉਹਨੂੰ ਪਤਾ ਸੀ ਇਹ ਪੀਂਦਾ ਹਨਾ, ਭਰਿਆ ਹੋਇਆ ਗੁੜ ਦੀ ਚੂਰੀ ਕੁੱਟੀ ਹੋਈ, ਤੇ ਸਾਰਿਆਂ ਨੇ ਅਸੀਂ ਖਾਧੀ ਸਾਰੇ। ਜੱਸੀ ਕਹਿੰਦੀ ਕਹਿੰਦੀ ਵੀ ਅਹ, ਮੰਮੀ ਤੁਹਾਨੂੰ ਪੱਕਾ ਹੀ ਰੱਖ ਲੈਂਦੇ ਹਾਂ ਅਸੀਂ, ਵੀ ਹਰ ਪ੍ਰੋਗਰਾਮ ਤੇ ਪਹੁੰਚ ਜਿਆ ਕਰੋ, ਭੁੱਖ ਬੜੀ ਲੱਗੀ ਹੁੰਦੀ ਹੈ।
ਤੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਪਿਛਲੇ ਦਿਨੀ ਮਸ਼ਹੂਰ ਦੁਗਾਣਾ ਗਾਇਕ Deep Dhillon ਦੇ ਮਾਤਾ ਸੁਖਤੇਜ ਕੌਰ ਦੇਹਾਂਤ ਹੋ ਗਿਆ ਸੀ ਉਹਨਾਂ ਦਾ। ਅੱਜ ਉਹਨਾਂ ਦੀ ਜਿਹੜੀ ਅੰਤਿਮ ਅਰਦਾਸ Deep Dhillon ਦੇ ਜੱਦੀ ਪਿੰਡ ਕੋਟੜਾ ਦੇ ਵਿੱਚ ਕੀਤੀ ਜਾ ਰਹੀ ਹੈ। ਇਸ ਮੌਕੇ ਅਸੀਂ ਦੀਪ ਦੇ ਨਾਲ ਗੱਲ ਕਰਾਂਗੇ, ਉਹਨਾਂ ਦੀ ਧਰਮ ਪਤਨੀ ਜੈਸਮੀਨ ਜੱਸੀ ਦੇ ਨਾਲ ਗੱਲ ਕਰਾਂਗੇ। ਪਰਿਵਾਰ ਦੇ ਲਈ ਇਹ ਘਾਟਾ ਬਹੁਤ ਵੱਡਾ ਹੁੰਦਾ ਹੈ ਕਿਉਂਕਿ ਮਾਵਾਂ ਇੱਕ ਵੱਡਾ ਸਹਾਰਾ ਹੁੰਦੀਆਂ ਨੇ। ਦੀਪ ਦੇ ਨਾਲ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੀਪ ਬਾਈ, ਮਾਂ ਦਾ ਨਾ ਆ ਪੰਜ ਛੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਜਦੋਂ ਮਾਂ ਘਰ ਦੇ ਵਿੱਚ ਨਹੀਂ ਦਿਖਦੀ। ਉਦਾਂ ਘਰ ਦੇ ਵਿੱਚ ਬੈਠੀ ਨੂੰ ਕਈ ਵਾਰੀ ਅਸੀਂ ਗੱਲ ਕਰਦੇ ਵੀ ਉਹ ਐਂ ਕਹਿ ਦਿੰਦੇ ਆ ਵੀ ਚੱਲ ਫੇਰ ਪੁੱਛਦੇ ਆ, ਥੋੜਾ ਲੇਟ ਪੁੱਛਦੇ ਆ, ਪਰ ਹੁਣ ਇਹ ਤੁਹਾਨੂੰ ਪੰਜ ਛੇ ਦਿਨਾਂ ਦੇ ਵਿੱਚ ਅਹਿਸਾਸ ਹੋਇਆ ਹੋਣਾ।
ਬਿਲਕੁਲ ਜੀ, ਮ, ਅਹ, ਬਾਕੀ ਤਾਂ ਹਰੇਕ ਮਾਂ ਵਾਸਤੇ ਆਪਦਾ ਪੁੱਤ ਲਾਡਲਾ ਹੁੰਦਾ ਤੇ ਸਾਰੀਆਂ ਮਾਵਾਂ ਆਪਣੇ ਬੱਚਿਆਂ ਲਈ ਕਰਦੀਆਂ ਨੇ, ਪਰ ਅਹ, ਜਿਹੜੇ ਆਪਣੇ ਮਾਤਾ ਜੀ ਸੀ, ਉਹਨੇ ਸਟਰਗਲ ਟਾਈਮ 'ਚ ਵੀ ਮੇਰੇ ਨਾਲ ਰਹੇ। ਜਿੱਦਾਂ ਦੇ ਮੈਂ ਪਿੰਡ 'ਚ ਰਿਹਾ, ਜਿੱਦਾਂ ਮਤਲਬ ਥੋੜਾ ਜਿਹਾ ਪੜ੍ਹੇ ਸੀਗੇ, ਉਹਦੇ ਕਰਕੇ ਉਹ ਨਾਲ ਨਾਲ ਬਸ ਸਟਰਗਲ ਜਦੋਂ ਕਰਦੇ ਸੀ, ਮਾਨਸਾ ਆਪਣਾ ਜਾਣਾ ਜਾਂ ਮੈਂ ਬਠਿੰਡੇ ਪੜ੍ਹਿਆ, ਹੋਸਟਲਾਂ 'ਚ ਰਿਹਾ, ਜਿੱਥੇ ਵੀ ਰਿਹਾ, ਸੋ ਅਹ, ਮਾਤਾ ਨੇ ਨਾਲ ਹੀ ਮੇਰੇ ਸਾਰੀ ਸਟਰਗਲ ਦੇਖੀ ਸੀ।
ਅ- ਅੱਜ ਉਹ ਮਾਂ ਦੀਆਂ ਝਿੜਕਾਂ ਵੀ ਯਾਦ ਆਉਂਦੀਆਂ ਹੋਣੀਆਂ ਮਿੱਠੀਆਂ ਮਿੱਠੀਆਂ। ਉਦੋਂ ਕਈ ਵਾਰੀ ਲੱਗਦਾ ਹੁੰਦਾ ਮੰਮੀ ਤੂੰ ਮੈਨੂੰ ਐਵੇਂ ਝਿੜਕਦੀ ਰਹਿੰਦੀ ਆ, ਮੈਂ ਸਿਆਣਾ, ਮੈਂ ਵੱਡਾ, ਮੈਨੂੰ ਦੁਨੀਆ ਦਾ ਪਤਾ। ਅੱਜ ਉਹ ਝਿੜਕਾਂ ਵੀ ਤੁਹਾਨੂੰ ਤੰਗ ਕਰਦੀਆਂ?
ਬੜੀਆਂ ਮ, ਗੱਲਾਂ ਹੁੰਦੀਆਂ ਨੇ ਜਦੋਂ ਇਨਸਾਨ ਕਹਿੰਦੇ ਜਾਂਦਾ ਹੈ ਕਿ- ਕਿਉਂਕਿ ਆਪਾਂ ਕੰਮਾਂ ਕਾਰਾਂ ਦੇ ਵਿੱਚ ਇੰਨੇ ਬਿਜ਼ੀ ਹੋ ਜਾਂਦੇ ਆ ਕਿ ਆਪਾਂ ਨੂੰ ਟਾਈਮ ਹੀ ਨਹੀਂ ਹਨਾ ਰਹਿੰਦਾ। ਪਰ ਕ- ਮੈਂ ਤਾਂ ਉਹਨਾਂ ਇਕੱਲੇ ਮਾਂ ਪਿਓ ਨੂੰ ਦਵਾਈ ਦੇਣੀ ਟਾਈਮ ਤੇ ਜਾਂ ਫਿਰ ਅਮ, ਕੱਪੜਾ ਲੀੜਾ ਦੇ ਦੇਣਾ, ਪੈਸਾ ਧੇਲਾ ਦੇਣਾ, ਇਹ ਸੇਵਾ ਨਹੀਂ ਹੁੰਦੀ। ਅੱਜ ਜਿਹੜੇ ਬਜ਼ੁਰਗ ਨੇ ਨਾ, ਉਹ ਭਰੇ ਪਏ ਨੇ ਗੱਲਾਂ ਨੂੰ, ਤੇ ਗੱਲਾਂ ਅਸੀਂ ਮਤਲਬ ਇੰਨੀਆਂ ਅ, ਉਹਦੇ ਨਾਲ ਸਵੇਰ ਸ਼ਾਮ ਕਰਦੇ ਸੀ। ਜਦੋਂ ਦਾ ਲੋਕਡਾਊਨ ਹੋਇਆ, ਬਾਹਰ ਗਏ, ਉਹਦੇ ਚੱਕਰ ਵੀ ਉਹਦੇ ਵਿੱਚ ਉਹ ਥੋੜਾ ਜਿਹਾ ਮਾਤਾ ਪਿੰਡ ਆ ਗਏ। ਸਾਰੀ ਉਮਰ ਮੇਰੇ ਨਾਲ ਰਹੇ, ਤਿੰਨ ਚਾਰ ਮਹੀਨੇ ਇੱਥੇ ਰਹੇ। ਇੱਥੇ ਉਹਨੂੰ ਅਹ, ਹੁਣ ਜਿਹੜੇ ਲਾਸਟ ਵਾਲੇ ਟਾਈਮਾਂ ਦੇ ਵਿੱਚ ਬੜੀ ਖੁਸ਼ ਸੀ। ਇਸ ਕਰਕੇ ਖੁਸ਼ ਸੀ ਕਿ ਜਿਹੜੀ ਲੁਧਿਆਣੇ ਦਵਾਈ ਉਹਦੀ ਪੰਜ ਸੱਤ ਹਜ਼ਾਰ ਦੀ ਮਿਲਦੀ ਸੀ ਮਹੀਨੇ ਦੀ, ਉਹ ਇੱਥੇ ਪੰਜ ਸੱਤ ਸੌ ਦੀ ਮਿਲਣ ਲੱਗ ਗਈ। ਬਸ ਉਹਨੇ ਇਹ ਸੋਚੀ ਜਾਣਾ ਵੀ ਇੱਥੇ ਤਾਂ ਲੁੱਟਦੇ ਨੇ, ਇੱਥੇ ਤਾਂ ਮੈਨੂੰ ਦਵਾਈ ਇੰਨੀ ਮਿਲਦੀ ਹੈ। ਦਵਾਈ ਲੱਗ ਵੀ ਗਈ, ਉਹ ਚਾਅ ਨਾਲ ਲੈਂਦੀ ਸੀ। ਗਠੀਆ ਸੀਗਾ ਬੜੇ ਚਿਰ ਦਾ, ਗਠੀਏ ਤੋਂ ਬਾਅਦ ਫਿਰ ਪ- ਇੱਥੋਂ ਗਏ ਤੇ ਜਦੋਂ ਮੈਂ ਲੈ ਕੇ ਗਿਆ, ਅਸੀਂ ਪ੍ਰੋਗਰਾਮ ਤੇ ਆਏ ਸੀ ਮਾਨਸਾ।
ਜੀ।
ਮਾਨਸਾ ਅਸੀਂ ਪ੍ਰੋਗਰਾਮ ਤੇ ਆਏ, ਸਟੇਜ ਅਸੀਂ ਮੈਂ ਮੁੰਡੇ ਅਹ, ਪਿੰਡ ਭੇਜਤੇ ਵੀ ਚੱਲ ਮਾਤਾ ਨੂੰ ਲੈ ਆਇਓ, ਆਪਾਂ ਨਾਲ ਲੈ ਕੇ ਜਾਵਾਂਗੇ। ਤੇ ਚਾਰ ਸਾਢੇ ਕੁ ਚਾਰ ਵਜੇ ਅਸੀਂ ਸਟੇਜ ਖਤਮ ਕਰੀ ਤੇ ਮਾਤਾ ਗੱਡੀ 'ਚ ਬੈਠੇ, ਅਹ, ਨਾਲ ਦੁੱਧ ਦਾ ਡੋਲੂ ਕਾੜਨੀ ਵਾਲਾ, ਉਹਨੂੰ ਪਤਾ ਸੀ ਇਹ ਪੀਂਦਾ ਹਨਾ, ਭਰਿਆ ਹੋਇਆ ਗੁੜ ਦੀ ਚੂਰੀ ਕੁੱਟੀ ਹੋਈ, ਤੇ ਸਾਰਿਆਂ ਨੇ ਅਸੀਂ ਖਾਧੀ ਸਾਰੇ। ਜੱਸੀ ਕਹਿੰਦੀ ਕਹਿੰਦੀ ਵੀ ਅਹ, ਮੰਮੀ ਤੁਹਾਨੂੰ ਪੱਕਾ ਹੀ ਰੱਖ ਲੈਂਦੇ ਆ ਅਸੀਂ, ਵੀ ਹਰ ਪ੍ਰੋਗਰਾਮ ਤੇ ਪਹੁੰਚ ਜਿਆ ਕਰੋ, ਭੁੱਖ ਬੜੀ ਲੱਗੀ ਹੁੰਦੀ ਆ। ਤੇ ਬਸ ਇਹ ਪੰਦਰਾਂ ਕੁ ਦਿਨਾਂ ਦੀਆਂ ਗੱਲਾਂ, ਮੈਂ ਇਹ ਨਹੀਂ ਪਤਾ ਵੀ ਉਹ ਲਾਸਟ ਉਹਦੇ ਹੱਥ ਦੀ ਚੂਰੀ ਖਾਣੀ ਸੀ।